ਕਈ ਲੋਕ ਮੇਰੇ ਬਾਰੇ ਪੋਸਟਾਂ ਪਾ ਰਹੇ ਐਵੇਂ ਮੇਰੀਆਂ ਫੋਟੋਆਂ ਪਾ ਪਾ ਕੇ ਵੀ ਇਹਨੇ ਮਾਫੀ ਮੰਗ ਲਈ। ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਿਆਂ ਦੀ ਕੈਟਾਗਰੀ ਚ ਆਉਂਦੀ ਹਾਂ, ਕਿਉਂਕਿ ਮੇਰੇ ਘਰੇ ਨਾ ਤਾਂ ਕਿਸੇ ਨੇ ਆਟੇ ਦਾ ਗੱਟਾ ਪਹਿਲਾਂ ਸਿੱਟਿਆ ਸੀ ਤੇ ਨਾ ਹੁਣ ਸਿੱਟ। ਕਈ ਲੋਕ ਮੇਰੇ ਬਾਰੇ ਪੋਸਟਾਂ ਪਾ ਰਹੇ ਐਵੇਂ ਮੇਰੀਆਂ ਫੋਟੋਆਂ ਪਾ ਪਾ ਕੇ ਵੀ ਇਹਨੇ ਮਾਫੀ ਮੰਗ ਲਈ। ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਿਆਂ ਦੀ ਕੈਟਾਗਰੀ ਚ ਆਉਂਦੀ ਹਾਂ, ਕਿਉਂਕਿ ਮੇਰੇ ਘਰੇ ਨਾ ਤਾਂ ਕਿਸੇ ਨੇ ਆਟੇ ਦਾ ਗੱਟਾ ਪਹਿਲਾਂ ਸਿੱਟਿਆ ਸੀ ਤੇ ਨਾ ਹੁਣ ਸਿੱਟ। ਕਈ ਲੋਕ ਮੇਰੇ ਬਾਰੇ ਪੋਸਟਾਂ ਪਾ ਰਹੇ ਐਵੇਂ ਮੇਰੀਆਂ ਫੋਟੋਆਂ ਪਾ ਪਾ ਕੇ ਵੀ ਇਹਨੇ ਮਾਫੀ ਮੰਗ ਲਈ। ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਿਆਂ ਦੀ ਕੈਟਾਗਰੀ ਚ ਆਉਂਦੀ ਹਾਂ, ਕਿਉਂਕਿ ਮੇਰੇ ਘਰੇ ਨਾ ਤਾਂ ਕਿਸੇ ਨੇ ਆਟੇ ਦਾ ਗੱਟਾ ਪਹਿਲਾਂ ਸਿੱਟਿਆ ਸੀ ਤੇ ਨਾ ਹੁਣ ਸਿੱਟ। ਕਈ ਲੋਕ ਮੇਰੇ ਬਾਰੇ ਪੋਸਟਾਂ ਪਾ ਰਹੇ ਐਵੇਂ ਮੇਰੀਆਂ ਫੋਟੋਆਂ ਪਾ ਪਾ ਕੇ ਵੀ ਇਹਨੇ ਮਾਫੀ ਮੰਗ ਲਈ। ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਿਆਂ ਦੀ ਕੈਟਾਗਰੀ ਚ ਆਉਂਦੀ ਹਾਂ, ਕਿਉਂਕਿ ਮੇਰੇ ਘਰੇ ਨਾ ਤਾਂ ਕਿਸੇ ਨੇ ਆਟੇ ਦਾ ਗੱਟਾ ਪਹਿਲਾਂ ਸਿੱਟਿਆ ਸੀ ਤੇ ਨਾ ਹੁਣ ਸਿੱਟ।